ਲਓ ਵੀ ਮਿੱਤਰੋ, ਬਹੁਤ ਚੰਗੀਆਂ ਤਿੰਨ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਲੇਵੇ ਬਹੁਤ ਵੱਡੇ ਆ ਦੋਵਾਂ ਵਹਿੜਾਂ ਦੇ। ਆ ਇੱਕ ਨੰਬਰ ਦੂਜਾ ਸੂਆ, ਅੱਜ ਹਫਤਾ ਹੋ ਗਿਆ ਸੂਈ ਨੂੰ, ਮਗਰ ਵੱਛਾ, ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ, ਭਾਵੇਂ ਕੰਡੇ ਤੇ ਜੋਕ ਕੇ ਲੈ ਜੇ ਕੋਈ ਵੀ ਭੈਣ ਭਰਾ। ਦੋ ਤਿੰਨ ਕਿਲੋ ਦੁੱਧ ਤਾਂ ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਦੋ ਤਿੰਨ ਕਿਲੋ ਦੁੱਧ ਤਾਂ ਨਾਰਮਲ ਹੀ ਬਾਜੂ, ਬਾਈ ਕਿਲੋ ਦੁੱਧ ਪਿਆ ਜੂ। ਵਹਿੜ ਕੱਦ 'ਚ ਫੁੱਲ ਹੀ ਵੱਡੀ ਆ, ਲੇਵਾ ਭਾਂਡਾ ਪੂਰਾ ਡਬਲ, ਚਵਾਈ ਇੱਕ ਨੰਬਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਲੇਵੇ ਦੱਸੀ ਜਾਂਦੇ ਆ, ਪੂਰੇ ਵੱਡੇ ਡਬਲ ਹਵਾਨੇ, ਪੱਟਾਂ 'ਚ ਫਸੇ ਪਏ ਆ। ਮੁੱਲ ਕਰਨ ਨੂੰ ਬਾਈ ਕਹਿੰਦਾ ਬਾਈ ਤੇਈ ਕਿਲੋ ਦੁੱਧ ਵਾਲੀ ਵੈੜ ਪਚੱਤਰ ਹਜ਼ਾਰ ਤੋਂ ਘੱਟ ਕੋਈ ਵੀ ਮੁੱਲ ਨਹੀਂ ਕਰਦਾ।
ਬਾਈ ਪਚਾਸੀ ਵੀ ਮੰਗਣਾ ਬੰਦਿਆਂ ਨੇ ਖੜਿਆ ਲੇਵੇ ਨੇ ਟਿਕਾਣੇ ਤੇ ਖੜੀਆਂ ਹੋਣਗੇ ਨਹੀਂ।
ਹਾਂ ਹਾਂ
ਚੱਲ ਆਪਾਂ ਨੂੰ ਜਾਇਜ਼ ਮਿਲੀ ਆ, ਕਾਹਨੂੰ ਐਵੇਂ ਲਾਲਾ ਦਾ ਰੋਟੀ ਆਉਂਦੀ ਆ।
ਹੂੰ ਕਿੰਨੇ ਦੀ?
ਇਹ ਸਤਾਹਠ ਹਜ਼ਾਰ ਦੀ।
ਲਓ ਜੀ, ਬਾਈ ਕਹਿੰਦਾ ਚੰਗੇ ਘਰੇ ਖੜੀਆਂ ਹੋਣ, ਚੰਗੇ ਅੱਡੇ ਤੇ ਖੜੀਆਂ ਹੋਣ, ਪਚਾਸੀ ਪਚਾਸੀ ਹਜ਼ਾਰ ਮੰਗਦਾ ਲੋਕੀ ਐਡੇ ਐਡੇ ਲੇਵੇ ਵਾਲੀਆਂ, ਬਾਈ ਬਾਈ ਤੇਈ ਤੇਈ ਕਿਲੋ ਦੁੱਧ ਵਾਲੀਆਂ। ਆਪਾਂ ਨੂੰ ਜਾਇਜ਼ ਆਈ ਸਤਾਹਠ ਹਜ਼ਾਰ ਦੀ ਦੇ ਦੇਣੀ ਆ। ਐਡਾ ਲੇਵਾ ਹੀ ਹੈ ਇਹਦਾ ਦੋ ਨੰਬਰ ਦਾ ਵੀ। ਇਹ ਅੱਜ ਹੀ ਸੂਈ ਆ ਸੁਬਾ, ਜੇ ਰੋ ਬਈ ਗੁੱਠ 'ਚ ਲੇਵਾ ਵੇਖੋ, ਪੂਰਾ ਵੱਡਾ ਡਬਲ ਹਵਾਨਾ, ਜਿਵੇਂ ਫੁੱਟਵਾ 'ਚ ਹਵਾ ਭਰੀ ਹੁੰਦੀ ਆ ਜਾਂ ਬੁਲਬੁਲੇ 'ਚ ਹਵਾ ਭਰੀ ਹੁੰਦੀ ਆ ਗਵਾਰਾ, ਉਹ ਹਵਾਨੇ ਆ ਪੂਰੇ ਵੱਡੇ ਡਬਲ। ਅਠਾਰਾਂ ਵੀਹ ਕਿਲੋ ਹੀ ਬਾਈ ਕਹਿੰਦਾ ਇਹਨੇ ਖੁੱਲਾ ਦੁੱਧ ਪਿਆ ਦੇਣਾ। ਅੱਜ ਸੁਬਾਹ ਸੂਈ ਆ, ਦੁਪਹਿਰੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਪਿਆ। ਚਾਰੇ ਥਣ ਅੱਗੇ ਪਿੱਛੇ ਫੜ ਫੜ ਦੀ ਵਿਰਲ ਤੇ ਗੈਪ ਤੇ ਨਿਕੜਵੇਂ ਕੱਲੇ ਕੱਲੇ ਲੱਗੇ ਆ।
ਬਾਕੀ ਮੇਨ ਕੁਆਲਿਟੀ ਬਈ ਠੰਡੀਆਂ, ਜਿਹੜਾ ਮਰਜ਼ੀ ਧਾਰ ਕੱਢੀ ਜਾਵੇ, ਕੋਈ ਚੱਕਰ ਨਹੀਂ ਆ।
ਹਾਂ, ਠੰਡੀਆਂ ਮਿੱਠੀਆਂ ਫੁੱਲ ਆ। ਬਾਈ ਕਹਿੰਦਾ ਜਿਵੇਂ ਮਰਜ਼ੀ ਭਾਵੇਂ ਜਵਾਕ ਚੋਈ ਜਾਣ, ਪੀੜ੍ਹੀ ਡਾਹ ਕੇ ਚੋਲਣ, ਬੰਦੇ ਚੋਲਣ, ਬੁੜੀਆਂ ਚੋਲਣ। ਹੁਣ ਐਡਾ ਲੇਵਾ ਤੇ ਦੁੱਧ ਕਿਵੇਂ ਨਾ ਵੀਹ ਕਿਲੋ ਦੇਊਗੀ। ਮੁੱਲ ਕਰਨ ਨੂੰ ਬਾਈ ਕਹਿੰਦਾ ਇਹਦਾ ਵੀ ਪਚੱਤਰ ਹਜ਼ਾਰ ਕਰਾ ਲਓ, ਭਾਵੇਂ ਪਚਾਸੀ ਹਜ਼ਾਰ ਕਰਾ ਲਓ। ਕਿੰਨੇ ਦੀ ਬਾਈ?
ਇਹ ਸੱਠ ਦੀ।
ਇਹ ਸੱਠ ਦੀ, ਉਹ ਸਤਾਹਠ ਦੀ। ਤੇ ਜੇ ਕਿਸੇ ਨੇ ਵਹਿੜਾਂ ਦੁੱਧ ਤੇ ਲਾਉਣੀਆਂ ਹੁਣ, ਆ ਦੋ ਵਹਿੜਾਂ ਲਈਆਂ ਹੁਣ ਤੇ ਨਜ਼ਾਰੇ ਦੇ ਦੇਣੀਆਂ। ਡਰਮ ਦੁੱਧ ਦਾ ਪਾਉਣਾ ਇਹਨਾਂ ਨੇ ਦੋਵਾਂ ਨੇ, ਵੀਹ ਵੀਹ ਕਿਲੋ ਖੁੱਲਾ ਦੁੱਧ ਪਿਆ ਦੇਣਾ ਤੇ ਚਾਲੀ ਲੀਟਰ ਦਿਹਾੜੀ ਦਾ ਦੁੱਧ ਪਊਗਾ, ਕਿਉਂਕਿ ਗੋਹਾ ਕੂੜਾ ਪੰਜ ਕਿਲੋ ਵਹਿੜ ਜਿਹੜੀ ਦੁੱਧ ਦਿੰਦੀ ਉਹਨੇ ਵੀ ਓਨਾ ਹੀ ਉਹ ਦੇ ਕਰਨਾ, ਖਾਣਾ ਵੀ ਓਨਾ ਹੀ ਆ, ਸਾਂਭ ਸਫਾਈ ਓਨੀ ਆ।
ਹਾਂ, ਖਾਣਾ ਵੀ ਉਨਾ ਹੀ ਆ।
ਤੇ ਇੱਕ ਨੇ ਜਦੋਂ ਪੰਦਰੀ ਆਈ ਦੋ ਹਜ਼ਾਰ ਰੁਪਈਆ ਮਸਾਂ ਆਉਣਾ ਤੇ ਉਹ ਤਿੰਨ ਹਜ਼ਾਰ ਦੀ ਫੀਡ ਆਈ ਪਈ ਹੁੰਦੀ ਆ।
ਹਾਂ, ਬਾਕੀ ਪਾਉਣਗੀਆਂ ਫੈਂਟ ਵਾਲਾ ਬਈ, ਐ ਨੀ ਕਿ ਢਾਈ ਫੈਂਟ ਵਾਲਾ ਪਾਉਣਗੀਆਂ, ਸਾਢੇ ਚਾਰ ਪਲੱਸ ਪੰਜ ਫੈਂਟ ਵਾਲਾ ਪਾਉਣਗੀਆਂ।
ਹਾਂ ਹੂੰ ਸਹੀ ਗੱਲ ਆ। ਐ ਤੇ ਇਹ ਪਿਆ ਜੂ ਸੋਲਾਂ ਸਤਾਰਾਂ ਕਿਲੋ ਦੁੱਧ ਦੋਵਾਂ ਤਿੰਨਾਂ ਦਿਨਾਂ ਦੀ ਕੱਚੀ।
ਹਾਂ,
ਇਹ ਕਿੰਨੇ ਦੀ?
ਇਹ ਚੁਰੰਜਾ ਹਜ਼ਾਰ ਦੀ।
ਇਹ ਚੁਰੰਜਾ ਹਜ਼ਾਰ ਦੀ। ਪਿੰਡ ਕੋਠੇ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜ ਜਲਾਲ, ਦਿਆਲਪੁਰਾ ਭਾਈ ਕਾ ਪੱਖਰ ਵੱਢ, ਆਕਲੀਆ, ਆਂਢ ਗੁਆਂਢ ਦੇ ਪਿੰਡ। ਪੂਰੀ ਵੀਡੀਓ Himat T V YouTube channel ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਤਿੰਨੇ ਪਸ਼ੂ ਤੋਰ ਕੇ ਵਿਖਾਏ ਆ, ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਭਾਅ। ਸਤਿ ਸ਼੍ਰੀ ਅਕਾਲ।